ਇਹ ਮਕੌੜਾ ਪੱਤਣਾ ਜਿੱਥੇ ਪੱਕਾ ਬੋਲ ਬਣਿਆ ਨਿਕਾ ਤੇ ਜਿਹੜਾ ਟੈਂਪਰੇਰੀ ਪਲਟੂਨ ਪੋੜਾ ਉਹ ਬਾਰਸਾਂ ਕਰਕੇ ਚੱਕਿਆ ਗਿਆ ਤੇ ਜਿਹੜੀ ਕਿਸ਼ਤੀ ਆ ਉਹਦੇ ਵਿੱਚ 6 ਕਾਤ ਤੋ ਕਮਜ਼ੋਰ ਆ ਕੋਈ ਨਾ ਕੋਈ ਹਾਦਸਾ ਵਾਪਰ ਸਕਦਾ ਉਹਨਾਂ ਨੇ ਕਿਹਾ ਬਾਬਾ ਜੀ ਤੁਸੀਂ ਕਿਸ਼ਤੀ ਨਵੀਂ ਲੈਦੇ ਹੋ ਇਸ ਉਹਨਾਂ ਨੂੰ ਪੁੱਛਿਆ ਵੀ ਕਿੰਨੇ ਪੈਸੇ ਉਹਨਾਂ ਨੇ 8 ਲੱਖ ਰੁਪਏ ਦਾ ਅੰਦਾਜ਼ਾ ਦੱਸਿਆ ਕਿਸੋ ਪੈਸੇ ਦੇ ਦਿੱਤੇ ਫਿਰ ਪਿਛਲੇ ਸਾਲ ਪਲਟੂਨਪਾਲ ਦੁਆਰਾ ਫਿਰ ਕਿਸ਼ਤੀ ਆਈ ਨਹੀਂ ਸੀ ਤੇ ਬਚ ਗਿਆ ਤੇ ਹੁਣ ਜਿਹੜਾ ਕੱਲ ਨੂੰ ਇਹਨਾਂ ਨੇ ਪਲਟੂਨਪਾਲ ਚੱਕ ਦੇਣਾ ਤੇ ਜਿਹੜੀ ਕਿਸ਼ਤੀ ਹੈ ਇਹ ਇਹਨਾਂ ਲੋਕਾਂ ਦੀ ਸੇਵਾ ਕਰੂਗੀ ਔਰਨ ਵਾਲੇ ਦਿਨਾਂ ਦੇ ਵਿੱਚ ਜਿਹੜਾ ਹੈਗਾ ਹੁਣ ਸਾਲ ਦੇ ਵਿੱਚ ਤਕਰੀਬਨ ਜਿਹੜਾ ਹੈਗਾ ਪੁਲ ਜਿਹੜਾ ਬਣ ਕੇ ਤਿਆਰ ਹੋ ਜਾਊਗਾ ਕਿਉਂਕਿ ਨਵਾਂ ਪੁਲ ਜਿਹੜਾ ਹੈਗਾ ਇਹਨਾਂ ਨੂੰ ਪੱਕਾ ਬਣ ਜਾਊਗਾ ਫਿਰ ਇਹਦੇ ਪਲਟੂਨ ਪੁਲ ਤੋਂ ਵੀ ਇਹਨਾਂ ਦਾ ਖੜਾ ਸੁੱਟ ਜਾਊਗਾ ਕਿਸ਼ਤੀ ਤੋਂ ਵੀ ਖੜਾ ਸੁੱਟ ਜਾਊਗਾ ਆਰਾਮ ਦੇ ਨਾਲ ਜੇ ਤਾਂ ਆਮ ਨਾਗਰਿਕ ਦੂਸਰੇ ਸ਼ਹਿਰਾਂ ਦੇ ਹੁੰਦੇ ਇਹ ਅਠਪੰਡੂ ਇਹ ਵੀ ਸ਼ੁਕੀ ਹੋ ਜਾਣਗੇ ਇਹ ਮਕੌੜਾ ਪੱਤਣਾ ਜਿੱਥੇ ਪੱਕਾ ਪੁਲ ਬਣਿਆ ਨਹੀਂਗਾ ਤੇ ਜਿਹੜਾ ਟੈਂਪਰੇਰੀ ਪਲਟੂਨ ਪੌੜਾ ਉਹ ਬਾਰਸਾਂ ਕਰਕੇ ਚੱਕਿਆ ਗਿਆ ਤੇ ਜਿਹੜੀ ਕਿਸ਼ਤੀ ਆ ਉਹਦੇ ਵਿੱਚ ਛੇਕ ਆ ਤੇ ਉਹ ਕਮਜ਼ੋਰ ਆ ਕੋਈ ਨਾ ਕੋਈ ਹਾਦਸਾ ਵਾਪਰ ਸਕਦਾ ਸੋ ਸਾਡੇ ਮਨ ਨੂੰ ਉਹ ਗੱਲ ਬਹੁਤ ਲੱਗੀ ਅਸੀਂ ਉਹਦੇ ਡੀਸੀ ਨਾਲ ਗੱਲ ਕੀਤੀ ਵੀ ਇੱਥੇ ਕੀ ਅਸੀਂ ਸੇਵਾ ਕਰ ਸਕਦੇ ਹਾਂ ਕਿਸ ਚੀਜ਼ ਦੀ ਉਹਨਾਂ ਨੇ ਕਿਹਾ ਬਾਬਾ ਜੀ ਤੁਸੀਂ ਕਿਸ਼ਤੀ ਨਵੀਂ ਲੈਦੇ ਹੋ ਅਸੀਂ ਉਹਨਾਂ ਨੂੰ ਪੁੱਛਿਆ ਵੀ ਕਿੰਨੇ ਪੈਸੇ ਉਹਨਾਂ ਨੇ 8 ਲੱਖ ਰੁਪਏ ਦਾ ਅੰਦਾਜ਼ਾ ਦੱਸਿਆ ਸੋ ਅਸੀਂ ਉਹ ਪੈਸੇ ਦੇ ਦਿੱਤੇ ਫਿਰ ਪਿਛਲੇ ਸਾਲ ਪੋਰਟੂਨ ਪੋਰਡ ਦੁਆਰਾ ਫਿਰ ਉਹ ਕਿਸ਼ਤੀ ਆਈ ਹੀ ਨਹੀਂ ਸੀ ਜਿਹਦੇ ਤੇ ਵੱਜ ਗਿਆ ਤੇ ਹੁਣ ਜਿਹੜਾ ਕੱਲ ਨੂੰ ਇਹਨਾਂ ਨੇ ਪਲਟੂਨ ਪੋਲ ਚੱਕ ਦੇਣਾ ਤੇ ਜਿਹੜੀ ਕਿਸ਼ਤੀ ਹੈ ਇਹ ਇਹਨਾਂ ਲੋਕਾਂ ਦੀ ਸੇਵਾ ਕਰੂਗੀ ਸੋ ਇਸੇ ਵਾਸਤੇ ਅੱਜ ਸਾਨੂੰ ਪਤਾ ਲੱਗਾ ਕਿ ਕੱਲ ਨੂੰ ਪਲਟੂਨ ਪੋਲ ਚੱਕਿਆ ਰਣਾ ਤੇ ਅਸੀਂ ਕਿਸ਼ਤੀ ਆ ਗਈ ਹੈ ਜਿਸ ਦਾ ਤੁਹਾਡੇ ਨੋਟਿਸ ਵਿੱਚ ਆਇਆ ਸੀ ਕਿਸ਼ਤੀ ਦੀ ਲੋਡ ਹੈ ਤੇ ਉਹ ਹੋ ਗਿਆ ਹੁਣ ਲੋਕਾਂ ਦੀ ਜਿਹੜੀ ਤੁਸੀਂ ਆਣ ਕੇ ਵੀ ਸੁਣਿਆ ਹੈਗਾ ਮੰਗ ਹੈ ਕਿ ਪੱਕੇ ਉਹ ਉਹ ਵੀ ਅਸੀਂ ਜਿਹੜੀ ਹੈਗੀ ਐਸਡੀਐਮ ਸਾਹਿਬ ਨੇ ਸਾਨੂੰ ਦੱਸ ਵੀ ਦਿੱਤਾ ਹੋਸ਼ੇ ਵੀ ਕਰਨੇ ਕਿ ਜਿਹੜਾ ਇਹਦਾ ਦੋ ਨੋਟੀਫਿਕੇਸ਼ਨ ਜਿਹੜੇ ਹੈਗੇ ਹੋ ਗਏ ਤੇ ਆਉਣ ਵਾਲੇ ਦਿਨਾਂ ਦੇ ਵਿੱਚ ਜਿਹੜਾ ਹੈਗਾ ਉਹਨਾਂ ਸਾਲ ਦੇ ਵਿੱਚ ਤਕਰੀਬਨ ਜਿਹੜਾ ਹੈਗਾ ਪੁਲ ਜਿਹੜਾ ਬਣ ਕੇ ਤਿਆਰ ਹੋ ਜਾਊਗਾ ਕਿਉਂਕਿ ਨਵਾਂ ਪੁਲ ਜਿਹੜਾ ਹੈਗਾ ਇਹਨਾਂ ਨੂੰ ਪੱਕਾ ਬਣ ਜਾਊਗਾ ਫਿਰ ਇਹਦੇ ਪਲਟੂਨ ਪੁਲ ਤੋਂ ਵੀ ਇਹਨਾਂ ਦਾ ਖੜਾ ਸੜ ਜਾਊਗਾ ਕਿਸ਼ਤੀ ਤੋਂ ਵੀ ਖੜਾ ਸੜ ਜਾਊਗਾ ਆਰਾਮ ਦੇ ਨਾਲ ਜੇ ਤਾਂ ਆਮ ਨਾਗਰਿਕ ਦੂਸਰੇ ਸ਼ਹਿਰਾਂ ਦੇ ਹੁੰਦੇ ਇਹ ਅਠਪੰਡੂ ਇਹ ਵੀ ਸ਼ੁਕੀ ਹੋ ਜਾਣਗੇ ਦੇਸ਼ ਦੀ ਅਪਰ ਹਾਊਸ ਦੇ ਮੈਂਬਰ ਹੋ ਤੁਸੀਂ ਅਸੀਂ ਉਹਦੀ ਆਵਾਜ਼ ਚੁੱਕੋਗੇ ਬੜੇ ਚਿਰਾਂ ਤੋਂ ਲੋਕੀ ਨੀ ਉਹ ਤਾਂ ਹੁਣ ਪੂਰਾ ਹੀ ਹੋ ਗਿਓ ਸਮੱਸਿਆ ਜਿਹੜੀ ਹੈਗੀ ਉਹ ਸੋਲਵ ਹੋ ਗਈ ਹੈ ਤੇ ਹੋਰ ਵੀ ਕੋਈ ਗੱਲ ਹੋਵੇ ਤਾਂ ਸਾਨੂੰ ਦੱਸਿਓ ਜਦੋਂ ਮਰਜੀ ਵਾਜ ਜੋ ਤੁਸੀਂ ਧਰ ਧਰਤੀ ਵਾਲੀ ਅਸੀਂ ਉੱਥੇ ਬੋਲਣ ਵਾਸਤੇ ਆਏ ਬੈਠੇ ਜਿੱਨੇ ਸਾਨੂੰ ਸਮਾਂ ਮਿਲੂਗਾ ਅਸੀਂ ਜ਼ਰੂਰ ਬੋਲਾਂਗੇ ਐਂਡ ਐਕੋਜੀਸ਼ਨ ਜਿਹੜਾ ਐਕਟ 2013 ਉਹਦੇ ਉਹਦੇ ਅਧੀਨ ਜਿਹੜੇ ਦੋ ਨੋਟੀਫਿਕੇਸ਼ਨ ਨੇ ਸੈਕਸ਼ਨ 11 ਸੈਕਸ਼ਨ 19 ਉਹ ਦੋਨੇ ਜਿਹੜੇ ਨੇ ਸਾਡੇ ਵੱਲੋਂ ਕਰਕੇ ਡਿਪਾਰਟਮੈਂਟ ਨੂੰ ਭੇਜ ਦਿੱਤੇ ਗਏ ਨੇ ਹੋਪਫੁਲੀ ਮਹੀਨੇ ਦੇ ਵਿੱਚ ਵਿੱਚ ਉਹ ਅਪਰੂਵ ਹੋ ਜਾਣੇ ਚਾਹੀਦੇ ਆ ਤੇ ਆਉਣ ਵਾਲੇ ਦੋ ਕੁ ਮਹੀਨਿਆਂ ਦੇ ਵਿੱਚ ਅਵਾਰਡ ਕਰਕੇ ਤੇ ਸਾਰਾ ਕੁਝ ਠੀਕ ਰਹਿੰਦਾ ਇਹਦੇ ਕਿਉਂਕਿ ਫੰਡਸ ਪਹਿਲਾਂ ਹੀ ਸੈਂਕਸ਼ਨ ਨੇ ਅਰਾਊਂਡ 100 100 ਮਤਲਬ ਕਰੋੜ ਰੁਪਏ ਆ ਤੇ ਆਫਟਰ ਰੇਨੀ ਸੀਜ਼ਨ ਇਹਦਾ ਕੰਮ ਸ਼ੁਰੂ ਹੋ ਜਾਣਾ ਚਾਹੀਦਾ ਕਦੋਂ ਪੁਲ ਚੱਕਿਆ ਜਾਣਾ ਜੀ ਪੁਲ ਤਾਂ ਚੱਕਿਆ ਗਿਆਣਾ ਸੀ 2 ਦਿਨ ਪਹਿਲਾਂ ਤੇ ਕੱਲ ਤੋਂ ਜਿਹੜਾ ਇਹ ਪੁਲ ਜਿਹੜਾ ਇਹ ਰਿਮੂਵ ਕਰਨਾ ਸ਼ੁਰੂ ਕਰ ਦੇਣਾ